ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL fast news. ਪਿਛਲੇ ਕਈ ਦਿਨਾਂ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੇ ਗੁੰਡਾ ਟੈਕਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਮੁੱਦਾ ਵਾਇਰਲ ਹੋ ਰਿਹਾ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਵਾਰ ਫੇਰ ਚਰਚਾਵਾਂ ਦਾ ਦੌਰ ਚੱਲ ਰਿਹਾ ਹੈ ਕਿ ਜਿਸ ਤਰ੍ਹਾਂ ਕਾਂਗਰਸ ਦੇ ਰਾਜ ਦੇ ਵਿੱਚ ਰਿਫਾਈਨਰੀ 'ਚ ਗੁੰਡਾ ਟੈਕਸ ਚੱਲਦਾ ਸੀ, ਉਹੀ ਕੰਮ ਹੁਣ ਆਮ ਆਦਮੀ ਪਾਰਟੀ 'ਚ ਵੀ ਚੱਲ ਰਿਹਾ ਹੈ। ਇਸ ਤਰ੍ਹਾਂ ਗੁੰਡਾ ਟੈਕਸ ਤੋਂ ਪਰੇਸ਼ਾਨ ਹੋ ਕੇ 21 ਟਰਾਂਸਪੋਰਟਰਾਂ ਨੇ ਬਠਿੰਡਾ ਦੇ ਐਸਐਸਪੀ ਨੂੰ ਵੀ ਸ਼ਿਕਾਇਤ ਦਿੰਦੇ ਹੋਏ ਜਾਂਚ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਐਸਐਸਪੀ ਵੱਲੋਂ ਬਠਿੰਡਾ ਦੇ ਡੀਐਸਪੀ ਨੂੰ ਇਸ ਮਾਮਲੇ ਦੀ ਪੂਰੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਹੈ। ਤੁਹਾਨੂੰ ਦੱਸ ਦਈਏ ਕਿ 2018 ਵਿੱਚ ਵੀ ਕਾਂਗਰਸ ਦੇ ਰਾਜ 'ਚ ਗੁੰਡਾ ਟੈਕਸ ਦੀਆਂ ਕਾਫੀ ਖਬਰਾਂ ਵਾਇਰਲ ਹੋਣ ਤੋਂ ਬਾਅਦ ਮੁੱਦਾ ਕਾਫੀ ਭਖਿਆ ਸੀ ਅਤੇ ਉਸ ਟਾਈਮ ਆਮ ਆਦਮੀ ਪਾਰਟੀ ਵੱਲੋਂ ਵੀ ਇਸ ਦੇ ਖਿਲਾਫ ਆਵਾਜ਼ ਚੱਕੀ ਜਾਂਦੀ ਸੀ, ਪਰ ਲੋਕਾਂ ਦਾ ਕਹਿਣਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਰਿਫਾਈਨਰੀ ਦੇ ਬਾਹਰ ਚੱਲਣ ਵਾਲਾ ਗੁੰਡਾ ਟੈਕਸ ਤੇ ਧੱਕੇਸ਼ਾਹੀ ਉਸੇ ਤਰ੍ਹਾਂ ਹੀ ਚੱਲ ਰਹੀ ਹੈ। ਇਸ ਦੇ ਨਾਲ ਹੀ ਮੌਜੂਦਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਤੇ ਵੀ ਦੋਸ਼ ਲਾਏ ਜਾ ਰਹੇ ਹੈ ਕਿ ਉਹਨਾਂ ਦੀ ਸ਼ਹਿ ਤੇ ਲੋਕਲ ਟਰੱਕ ਯੂਨੀਅਨ ਵੱਲੋਂ ਧੱਕੇਸ਼ਾਹੀ ਕਰਦੇ ਹੋਏ ਟੈਕਸ ਲਿਆ ਜਾ ਰਿਹਾ ਹੈ। ਇਸੇ ਦੇ ਨਾਲ ਹੀ ਟਰੱਕ ਡਰਾਈਵਰਾਂ ਵੱਲੋਂ ਕੁਝ ਗਰੁੱਪਾਂ ਦੇ ਵਿੱਚ ਆਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਮਾਲ ਢੁਆਈ ਦਾ ਖਰਚਾ ਹੈ ਉਹ ਪੂਰਾ ਨਹੀਂ ਦਿੱਤਾ ਜਾ ਰਿਹਾ, ਬਹੁਤ ਸਾਰੇ ਟਰੱਕ ਰਾਹਾਂ ਦੇ ਵਿੱਚ ਖੜ੍ਹੇ ਹੈ, ਇਸ ਲਈ ਕੋਈ ਵੀ ਟਰੱਕ ਮਾਲ ਲੈਣ ਅੰਦਰ ਨਾ ਜਾਵੇ। ਇਹ ਇੱਕ ਟਰੱਕ ਡਰਾਈਵਰ ਦੀ ਆਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਹੀ ਹੈ। ਭਾਵੇਂ ਲੋਕਲ ਟਰੱਕ ਯੂਨੀਅਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹ ਆਪਣਾ ਕੰਮ ਮੰਗਦੇ ਹੈ, ਲੋਕਲ ਟਰੱਕ ਯੂਨੀਅਨਾਂ ਦਾ ਕੰਮ ਠੱਪ ਕਰ ਦਿੱਤਾ ਗਿਆ ਹੈ ਅਤੇ ਵੱਡੇ ਟਰਾਂਸਪੋਰਟਰਾਂ ਵੱਲੋਂ ਸਾਰਾ ਕੰਮਕਾਜ ਖੁਦ ਕੀਤਾ ਜਾ ਰਿਹਾ ਹੈ। ਉਹ ਇਹ ਕੰਮ ਦੀ ਮੰਗ ਕਰਦੇ, ਪਰ ਇਸ ਨੂੰ ਗੁੰਡਾ ਟੈਕਸ ਦਾ ਨਾਮ ਦਿੱਤਾ ਜਾ ਰਿਹਾ ਹੈ ਤੇ ਮੌਜੂਦਾ ਵਿਧਾਇਕ ਉਹਨਾਂ ਦਾ ਸਾਥ ਦੇ ਰਹੀ ਹੈ। ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਕਾਫੀ ਸੁਰਖੀਆਂ 'ਚ ਹੈ ਅਤੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਪੰਜਾਬ ਸਰਕਾਰ ਦਾ ਕੀ ਰਵੱਈਆ ਰਹਿੰਦਾ, ਇਹ ਵੀ ਦੇਖਣ ਵਾਲਾ ਹੋਵੇਗਾ, ਪਰ ਲੋਕਾਂ 'ਚ ਇਹ ਚਰਚਾ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਹ ਮੁੱਦਾ ਇੱਕ ਵਾਰ ਫਿਰ ਭਖਿਆ ਹੋਇਆ ਹੈ। ਤੁਸੀਂ ਵੀ ਸਾਨੂੰ ਇੱਕ ਟਰੱਕ ਡਰਾਈਵਰ ਵੱਲੋਂ ਸੋਸ਼ਲ ਮੀਡੀਆ ਦੇ ਗਰੁੱਪਾਂ ਦੇ ਵਿੱਚ ਪਾਈ ਗਈ ਆਡੀਓ, ਜਿਸ ਵਿੱਚ ਵਰਜਿਆ ਜਾ ਰਿਹਾ ਹੈ ਕਿ ਮਾਲ ਢੁਆਈ ਦਾ ਖਰਚਾ ਨਹੀਂ ਦਿੱਤਾ ਜਾ ਰਿਹਾ, ਇਸ ਲਈ ਉਹ ਕੋਈ ਵੀ ਟਰੱਕ ਹੋਰ ਲੈ ਕੇ ਨਾ ਜਾਣ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗਰੁੱਪ ਵਾਲਿਆਂ ਨੂੰ, ਜਿੰਨੇ ਵੀ ਇਹ ਗਰੁੱਪ ਨਾਲ ਜੁੜੇ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਰਿਫਾਈਨਰੀ ਦੇ ਵਿੱਚ ਕੋਈ ਵੀ ਬੰਦਾ ਗੱਡੀ ਨਾ ਭਰਨ ਜਾਇਓ। ਭਰਾ ਮੇਰੋ, ਕਿਸੇ ਦਾ ਐਡਵਾਂਸ ਨਹੀਂ ਪਾ ਰਹੇ, ਗੱਡੀਆਂ ਰਾਹ 'ਚ ਖੜੀਆਂ ਨੇ ਲੋਕਾਂ ਦੀਆਂ।
ਇਹ ਰਾਮਾ ਟਰੱਕ ਯੂਨੀਅਨ ਕਹਿੰਦੇ ਅਸੀਂ ਭਰਾਵਾਂਗੇ, ਅਸੀਂ ਐਡਵਾਂਸ ਪਾਵਾਂਗੇ, ਕਿਸੇ ਦਾ ਕੁਝ ਨਹੀਂ ਪਾ ਰਹੇ ਇਹ। ਬਾਈ ਜੀ, ਗੱਡੀ ਭਰ ਲੈਂਦੇ ਹੋ, ਮੁੜ ਕੇ ਰਾਹ 'ਚ ਔਖੇ ਹੋਵੋਗੇ, ਕੋਈ ਗੱਡੀ ਨਾ ਭਰਿਓ। ਇਹਨਾਂ ਨਾਲ ਕੋਈ ਗੱਲਬਾਤ ਕਰਦੇ ਆ ਜਾ ਕੇ ਅੱਜ ਸਵੇਰ 'ਚ, ਤਾਂ ਗੱਡੀ ਭਰਿਓ, ਨਹੀਂ ਕੋਈ ਗੱਡੀ ਨਾ ਭਰਿਓ। ਨਾ ਮੌੜ, ਨਾ ਮਾਨਸਾ, ਨਾ ਸਰਦੂਲਗੜ੍ਹ, ਨਾ ਤਲਵੰਡੀ, ਨਾ ਕੋਈ ਹੋਰ ਬਾਹਰੋਂ ਕੋਈ ਆਉਂਦਾ। ਇਹ ਰਿਕਾਰਡਿੰਗ ਨੂੰ ਨਾ ਸ਼ੇਅਰ ਕਰ ਦਿਓ ਸਾਰੇ ਗਰੁੱਪਾਂ ਦੇ ਵਿੱਚ ਵੀ ਰਿਫਾਈਨਰੀ 'ਚ ਕੋਈ ਗੱਡੀ ਨਾ ਭਰਨ ਜਾਵੇ। ਜੇ ਭਰਨ ਜਾਵਾਂਗੇ ਆਪਾਂ ਕੋਈ ਗੱਲ ਕਰਕੇ ਜਾਵਾਂਗੇ। ਬਾਈ, ਗੱਡੀਆਂ ਭਰ ਕੇ ਗਈਆਂ ਨੇ, ਰਾਹ 'ਚ ਖੜੀਆਂ ਨੇ ਸਾਰੀਆਂ ਐਡਵਾਂਸ ਤੋਂ ਬਿਨਾਂ। ਇਹ ਥੋੜੀ ਗੱਲ ਬਣਦੀ ਹੈ। ਅੱਗੇ ਆਪਾਂ ਨੂੰ 81,000 ਭਾੜਾ ਬਣਦੇ, 70,000 ਐਡਵਾਂਸ ਮਿਲਦਾ ਸੀ। ਇਹ ਕਿਸੇ ਨੂੰ 50 ਪਾ ਰਿਹਾ, 49 ਪਾ ਰਿਹਾ, ਕਿਸੇ ਨੂੰ 45, ਕਿਸੇ ਨੂੰ 30, ਕਿਸੇ ਨੂੰ 48, ਕਿਵੇਂ ਕੰਮ ਚੱਲੂਗਾ? ਲੱਖ ਰੁਪਈਆ ਖਰਚਾ, ਜਿੱਧਰ ਮਰਜ਼ੀ ਗੱਡੀ ਜਾਵੇ। ਕੋਈ ਗੱਲ ਕਰਕੇ ਜਾਵਾਂਗੇ ਇਹਨਾਂ ਨਾਲ, ਗੱਡੀਆਂ ਭਰਾਂਗੇ। ਭਰਾਵੋ, ਗੱਡੀ ਨਾ ਭਰਿਓ, ਕੋਈ ਬੇਨਤੀ ਹੈ ਸਾਰਿਆਂ ਨੂੰ। ਤੇ ਰਿਕਾਰਡਿੰਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਗਰੁੱਪਾਂ ਦੇ ਵਿੱਚ। ਰਿਫਾਈਨਰੀ 'ਚ ਆਪਾਂ ਗੱਲ ਕਰਕੇ ਗੱਡੀ ਭਰਨ ਜਾਵਾਂਗੇ। ਓਕੇ, ਧੰਨਵਾਦ।